ਹਾਂਜੀ ਦੋਸਤੋ, Sat Shri Akal ji. ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਦਾ ਵਲੌਗ ਹੈ ਯਾਤਰਾ ਨਾਲ ਸੰਬੰਧਿਤ। ਤੇ ਫਾਈਨਲੀ ਅੱਜ ਯਾਤਰਾ ਤੇ ਜਾ ਰਹੇ ਹਾਂ। ਤੇ ਅੱਜ ਤਾਂ ਨਾਰਮਲੀ ਗੱਡੀ ਚੱਲੇਗੀ ਤਕਰੀਬਨ ਦੋ ਸੌ ਦੇ ਆਸ-ਪਾਸ। ਬਾਕੀ ਕਿਸ ਤਰ੍ਹਾਂ ਦਾ ਵਲੌਗ ਲੱਗਿਆ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਬਣੇ ਰਹਿਣਾ ਵਲੌਗ ਦੇ ਵਿੱਚ ਇਸ ਤਰ੍ਹਾਂ ਹੀ ਨਾਲ। ਤੇ ਲੈਨੇ ਬਾਬੇ ਦਾ ਨਾਂ ਤੇ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਇਸ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਣਾ। ਮਿਲਦੇ ਹਾਂ ਵਲੌਗ ਦੇ ਵਿੱਚ। ਚਾਲੇ ਪਾਉਣ ਲੱਗੇ ਹਾਂ। ਤੇ ਦੋਸਤੋ, ਇਹਦੇ ਤੇ ਕਰੀਏ ਸਮਾਨ, ਲਗੇਜ ਵਗੈਰਾ ਲੋਡ ਤੇ ਕਰੀਏ ਤਿਆਰੀ ਟੂਰ ਦੀ। ਇਹ ਜਿਪਸੀ ਆਪਣੀ ਕਰਤੀ ਹੈ ਪੈਕ। ਹੁਣ ਵੈਸੇ ਅੱਠ ਦਸ ਦਿਨ ਨਿਕਲ ਜਾਣੇ ਆ ਤੇ ਘੱਟੇ ਤੋਂ ਬਚਾ ਰਹੇਗਾ। ਤੇ ਇਹ ਕਰ ਦਿੱਤੀ ਹੈ ਕੋਲਡ ਸਟਾਰਟ। ਕਰਦੇ ਆ ਇਹਦਾ ਟ੍ਰਿਪ ਜ਼ੀਰੋ, ਸਮਾਨ ਲਗੇਜ ਵਗੈਰਾ ਕਰਦੇ ਆ ਲੋਡ, ਫਿਰ ਮਿਲਦੇ ਆ ਆਪਾਂ। ਹਾਂਜੀ ਦੋਸਤੋ, ਤੇ ਗੱਡੀ ਚੱਲੀ ਹੋਈ ਹੈ ਅਠਾਈ ਹਜ਼ਾਰ ਪੰਜ ਸੌ ਛੇ। ਇਹ ਟ੍ਰਿਪ ਕਰ ਲਿਆ A ਵੀ ਜ਼ੀਰੋ ਔਰ B ਵੀ ਜ਼ੀਰੋ। ਹੁਣ ਜਾ ਕੇ ਤੇਲ ਪਾਉਂਦੇ ਆ ਤੇ ਪੂਰਾ ਹੀ ਇਹਦਾ ਖਰਚਾ ਨੋਟ ਕਰਦੇ ਆ। ਹੁਣ ਚਾਲੇ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੇ ਹਾਂਜੀ ਦੋਸਤੋ, ਫਾਈਨਲੀ ਫਸਟ ਟੈਂਕ ਹੋ ਗਿਆ ਫੁੱਲ, ਲਗਭਗ ਤੇਤੀ ਲੀਟਰ, ਇਕੱਤੀ ਸੌ ਨੱਬੇ ਰੁਪਏ ਦਾ ਪੈਟਰੋਲ ਫਿਲ ਹੋ ਗਿਆ। ਚਲੋ ਚੱਲੇ ਪਾਉਂਦੇ ਅੱਗੇ। ਇਸ ਤਰ੍ਹਾਂ ਹੀ ਕਰਦੇ ਵੀਰ ਜੀ, ਬੈਲੈਂਸਿੰਗ ਹੋਣੀ ਆ ਵੈਸੇ ਤਾਂ। ਮੈਂ ਕਿਹਾ ਬੈਲੈਂਸਿੰਗ ਤਾਂ ਹੋਣੀ ਆ, ਦੇਖ ਲਓ, ਨਹੀਂ ਤਾਂ ਕਰ ਦਿਓ ਇੱਕ ਵਾਰੀ ਬੈਲੈਂਸਿੰਗ ਵੀ ਕਰ ਦਿਓ। ਹਾਂਜੀ ਦੋਸਤੋ, ਆ ਗਏ ਆ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ ਪ੍ਰਗਟ ਹੋਏ ਸਨ। ਉਹਨਾਂ ਨੇ ਇੱਥੇ ਭਗਤੀ ਕੀਤੀ ਸੀ। ਤੇ ਵਾਹਿਗੁਰੂ ਮਿਹਰ ਕਰੇ, ਸਫ਼ਰਾਂ ਤੇ ਚੱਲੀ ਜਾ ਰਹੇ ਹਾਂ, ਮਾਲਕ ਦੀ ਕਿਰਪਾ ਨਾਲ ਠੀਕ ਠਾਕ ਸਫ਼ਰ ਨਿਕਲੇ। ਚਲੋ ਚੱਲਦੇ ਹਾਂ ਅੱਗੇ।
ਹਾਂਜੀ ਦੋਸਤੋ, ਫਾਈਨਲੀ ਚੜ੍ਹ ਗਏ ਹਾਂ ਸ਼ੇਰਸ਼ਾਹ ਸੂਰੀ ਮਾਰਗ ਦੇ ਉੱਤੇ, ਅੰਮ੍ਰਿਤਸਰ ਤੋਂ ਦਿੱਲੀ ਵਾਲੇ ਰੋਡ ਦੇ ਉੱਤੇ। ਆ ਗਿਆ ਬਿਆਸ ਦਰਿਆ ਦਾ ਪੁਲ। ਵੀਲ ਬੈਲੈਂਸਿੰਗ ਤੇ ਅਲਾਈਨਮੈਂਟ ਅਲਾਈਨਮੈਂਟ ਤੇ ਰੋਟੇਸ਼ਨ ਤਿੰਨੋਂ ਕੰਮ ਡਨ ਹੋ ਗਏ ਨੇ। ਤੇ ਸਾਡਾ ਮੈਪ ਲੱਗਾ ਹੋਇਆ। ਚੱਲਦੇ ਆ, ਫਿਰ ਮਿਲਦੇ ਹਾਂ ਅੱਗੇ ਰਸਤੇ ਦੇ ਵਿੱਚ। ਤੇ ਗੱਡੀ ਹੁਣ ਤੱਕ ਅਠਾਈ ਅਠਾਈ ਹਜ਼ਾਰ ਪੰਜ ਸੌ ਛਿਆਹਠ ਕਿਲੋਮੀਟਰ ਚੱਲ ਗਈ ਹੈ।
ਭਾਜੀ, ਇੱਥੇ ਜਰਾ ਘੱਟ ਨਹੀਂ ਕਰੋ।
ਹਾਂਜੀ ਦੋਸਤੋ, ਦੁਪਹਿਰ ਦੇ ਡੇਢ ਵਜੇ ਦੇ ਘਰੋਂ ਚੱਲੇ ਆ ਤੇ ਸ਼ਾਮ ਦੇ ਛੇ ਵੱਜ ਗਏ ਨੇ ਤੇ ਗੱਡੀ ਚੱਲੀ ਆ ਇੱਕ ਸੌ ਛੱਤੀ ਕਿਲੋਮੀਟਰ। ਤੇ ਹੁਣ ਪਹੁੰਚਣ ਵਾਲੇ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਦੇ ਕੋਲ ਖਟਕੜ ਕਲਾਂ। ਇਹ ਰੋਡ ਹੈ ਫਗਵਾੜੇ ਤੋਂ ਰੋਪੜ ਵਾਲਾ। ਤੇ ਅੱਜ ਦਾ ਸਟੇ ਜਿਹੜਾ ਉਹ ਸਾਡਾ ਰੋਪੜ ਹੀ ਹੋਏਗਾ। ਕੱਲ੍ਹ ਨੂੰ ਉੱਥੇ ਇੱਕ ਇਵੈਂਟ ਹੈ ਤੇ ਇਵੈਂਟ ਦੇਖ ਕੇ ਅੱਗੇ ਪਟਨਾ ਸਾਹਿਬ ਨੂੰ ਚਾਲੇ ਪਾਵਾਂਗੇ। ਤੇ ਯਾਤਰਾ ਇਹ ਸ਼ੁਰੂ ਕੀਤੀ ਹੋਈ ਆ ਤਖ਼ਤ ਸ਼੍ਰੀ ਪਟਨਾ ਸਾਹਿਬ ਬਿਹਾਰ ਜਾ ਰਹੇ ਆ ਮੱਥਾ ਟੇਕਣ ਵਾਸਤੇ। ਤੇ ਪ੍ਰਮਾਤਮਾ ਯਾਤਰਾ ਵਧੀਆ ਕਰਾਵੇ। ਅਜੇ ਵੀ ਰੋਪੜ ਪਹੁੰਚਣ ਦੇ ਵਿੱਚ ਲਗਭਗ ਇੱਕ ਘੰਟੇ ਦਾ ਸਮਾਂ ਲੱਗ ਜਾਣਾ ਆ ਤੇ ਸ਼ਾਮ ਨੂੰ ਕਰੀਬਨ ਕਰੀਬਨ ਸੱਤ ਵਜੇ ਤੋਂ ਬਾਅਦ ਵਿੱਚ ਹੀ ਪਹੁੰਚਾਂਗੇ। ਬਾਕੀ ਆਟੋਮੈਟਿਕ ਗੱਡੀ ਹੋਣ ਕਰਕੇ ਚਲਾਉਣ ਦਾ ਕਾਫੀ ਮਜ਼ਾ ਆ ਰਿਹਾ। ਜਲੰਧਰ ਤੱਕ ਤਾਂ ਕਾਫੀ ਟ੍ਰੈਫਿਕ ਹੀ, ਪਰ ਜਿਸ ਤੋਂ ਜਿਸ ਤਰ੍ਹਾਂ ਹੀ ਫਗਵਾੜਾ ਕ੍ਰਾਸ ਕੀਤਾ ਤੇ ਰੋਡ ਸਾਰਾ ਹੀ ਖਾਲੀ ਦਿਖਣ ਲੱਗ ਪਿਆ, ਕਾਫੀ ਘੱਟ ਟ੍ਰੈਫਿਕ ਹੈ। ਚਲੋ ਮਿਲਦੇ ਹਾਂ ਅੱਗੇ, ਇਸ ਤਰ੍ਹਾਂ ਹੀ ਵਲੌਗ ਵਿੱਚ ਜੁੜੇ ਰਹਿਣਾ। ਇਹ ਆ ਗਿਆ ਰੋਪੜ ਦਾ ਸਾਈਨ ਬੋਰਡ। ਹਾਂਜੀ ਦੋਸਤੋ, ਪਹੁੰਚ ਚੱਲੇ ਆ ਰੋਪੜ। ਤਕਰੀਬਨ ਸੂਰਜ ਡੁੱਬ ਗਿਆ, ਸ਼ਾਮ ਦਾ ਟਾਈਮ ਹੋ ਗਿਆ, ਛੇ ਵੱਜ ਕੇ ਸੰਤਾਲੀ ਮਿੰਟ। ਗੱਡੀ ਚੱਲ ਗਈ ਆ ਲਗਭਗ ਦੋ ਸੌ ਕਿਲੋਮੀਟਰ, ਹੋਰ ਦਸ ਕਿਲੋਮੀਟਰ ਬਾਅਦ ਰੋਪੜ ਆ ਜਾਣਾ। ਅੱਜ ਦਾ ਸਫ਼ਰ ਇੱਥੋਂ ਤੱਕ ਹੀ ਹੈ।
ਕੱਲ ਨੂੰ ਫਿਰ ਮਿਲਦੇ ਹਾਂ ਇਸ ਤਰ੍ਹਾਂ ਦੇ ਵਲੌਗ ਦੇ ਵਿੱਚ। ਜੇਕਰ ਇਹ ਵਲੌਗ ਤੁਹਾਨੂੰ ਵਧੀਆ ਲੱਗੇ ਤੇ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਕਿਰਪਾ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਮਿਲਦੇ ਹਾਂ ਆਉਣ ਵਾਲੇ ਅਗਲੇ ਵਲੌਗਾਂ ਦੇ ਵਿੱਚ ਤਖ਼ਤ ਸ਼੍ਰੀ ਪਟਨਾ ਸਾਹਿਬ ਜਾ ਕੇ। ਵਲੌਗ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Sat Shri Akal ji.